ਦੋ ਸਾਲ ਪਹਿਲਾਂ Maur Mandi ਵਿੱਚ ਹੋਏ ਬੰਬ ਬਲਾਸਟ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਅਜੇ ਵੀ ਖਾਲੀ ਨੇ ਅਤੇ ਹੁਣ ਇਸ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਨੇ ਤਿੰਨ ਮੁਲਜ਼ਮਾਂ ਦੇ ਇਸ਼ਤਿਹਾਰ ਜਾਰੀ ਕਰਕੇ ਇਹਨਾਂ ਨੂੰ ਭਗੌੜੇ ਐਲਾਨ ਦਿੱਤਾ ਹੈ। ਕਾਬਿਲੇ ਗੌਰ ਹੈ ਕਿ ਇਕੱਤੀ ਜਨਵਰੀ ਦੋ ਹਜ਼ਾਰ ਸਤਾਰਾਂ ਨੂੰ Maur Mandi ਵਿੱਚ ਹੋਏ ਇਸ ਬੰਬ ਕਾਂਡ ਦੇ ਵਿੱਚ ਪੰਜ ਮਾਸੂਮ ਬੱਚਿਆਂ ਸਮੇਤ ਸੱਤ ਵਿਅਕਤੀਆਂ ਦੀ ਮੌਤ ਹੋ ਗਈ ਸੀ, ਜਿਸ ਦੇ ਵਿੱਚ ਗੁਰਤੇਜ ਸਿੰਘ ਕਾਲਾ, ਅਵਤਾਰ ਸਿੰਘ ਅਤੇ ਅਮਰੀਕ ਸਿੰਘ ਨਾਂ ਦੇ ਮੁਲਜ਼ਮ ਭਗੌੜੇ ਚੱਲ ਰਹੇ ਸਨ, ਜਿਨ੍ਹਾਂ ਦਾ ਸਿੱਧਾ ਸਬੰਧ ਡੇਰਾ ਸਿਰਸਾ ਦੇ ਨਾਲ ਦੱਸਿਆ ਜਾ ਰਿਹਾ ਹੈ। ਐਸਆਈਟੀ ਦੀ ਜਾਂਚ ਰਿਪੋਰਟ ਮੁਤਾਬਕ ਗੁਰਤੇਜ ਸਿੰਘ ਕਾਲਾ ਡੇਰਾ ਸੱਚਾ ਸੌਦਾ ਦੀਆਂ ਕਾਰਾਂ ਨੂੰ ਰਿਪੇਅਰ ਕਰਨ ਅਤੇ ਮੋਡੀਫਾਈ ਕਰਨ ਦਾ ਕੰਮ ਕਰਦਾ ਸੀ ਅਤੇ ਇਹਨਾਂ ਕਾਰਾਂ ਨੂੰ ਡੇਰਾ ਮੁਖੀ ਆਪਣੀ ਫਿਲਮਾਂ ਦੇ ਵਿੱਚ ਵਰਤਦਾ ਸੀ। ਕਿਹਾ ਜਾਂਦਾ ਹੈ ਕਿ Maur Mandi ਬੰਬ ਕਾਂਡ ਦੇ ਵਿੱਚ ਵਰਤੀ ਗਈ ਮਾਰੂਤੀ ਕਾਰ ਡੇਰਾ ਸਮਰਥਕਾਂ ਦੇ ਕਹਿਣ ਉੱਤੇ ਮੋਡੀਫਾਈ ਕਰਨ ਦੇ ਲਈ ਇੱਥੇ ਲਿਆਂਦੀ ਗਈ ਸੀ। ਇਸ ਤੋਂ ਇਲਾਵਾ ਦੂਜਾ ਮੁਲਜ਼ਮ ਅਵਤਾਰ ਸਿੰਘ, ਜੋ ਕਿ ਇੱਕ ਬਿਜਲੀ ਮਕੈਨਿਕ ਦੇ ਨਾਲ-ਨਾਲ ਡੇਰਾ ਮੁਖੀ ਦਾ ਵੀ ਕਾਫੀ ਕਰੀਬੀ ਸੀ, ਜੋ ਕਿ ਡੇਰਾ ਮੁਖੀ ਦੀ ਫਿਲਮਾਂ ਦੇ ਵਿੱਚ ਬਲਾਸਟ ਕਰਨ ਦਾ ਕੰਮ ਸੰਭਾਲਦਾ ਸੀ। ਕਿਹਾ ਜਾਂਦਾ ਹੈ ਕਿ Maur Mandi ਵਿੱਚ ਵਰਤੀ ਗਈ ਕਾਰ ਦੇ ਵਿੱਚ ਬੰਬ ਫਿੱਟ ਕਰਨ ਦਾ ਕੰਮ ਵੀ ਇਸੀ ਨੇ ਹੀ ਕੀਤਾ ਸੀ। ਤੀਜਾ ਅਤੇ ਆਖਰੀ ਮੁਲਜ਼ਮ ਭਿੱਖੀ ਦਾ ਰਹਿਣ ਵਾਲਾ ਅਮਰੀਕ ਸਿੰਘ ਹੈ, ਜੋ ਕਿ ਡੇਰਾ ਮੁਖੀ ਦਾ ਪੀਐਸਓ ਸੀ, ਜੋ ਕਿ ਬਲਾਸਟ ਦੇ ਵਿੱਚ ਵਰਤੇ ਜਾਣ ਵਾਲੇ ਕੂਕਰ ਮੁਹੱਈਆ ਕਰਵਾਉਂਦਾ ਸੀ।
ਇਹ ਜਿਹੜਾ ਮੌੜ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਮੌੜ 'ਚ ਬੰਬ ਬਲਾਸਟ ਹੋਇਆ ਸੀ, ਉਹਦੀ ਤਫਤੀਸ਼ ਜਿਹੜੀ ਉਹ ਐਸਆਈਟੀ ਵੱਲੋਂ ਕੀਤੀ ਜਾ ਰਹੀ ਹੈ। ਐਸਆਈਟੀ ਨੇ ਉਹਦੇ ਵਿੱਚ ਤਿੰਨ ਦੋਸ਼ੀ ਨਾਮਜ਼ਦ ਕੀਤੇ ਨੇ, ਜਿਹੜੇ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਰਹਿਣ ਵਾਲੇ ਨੇ। ਉਹਨਾਂ ਦੀ ਅਸੀਂ ਵੀ ਪੀਓ ਦੀ ਕਾਰਵਾਈ ਚਲਾ ਕੇ ਉਹਨਾਂ ਨੂੰ ਪੀਓ ਡਿਕਲੇਅਰ ਕਰਵਾ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਰਹੇ ਹਾਂ ਤੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਉਹ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਅਸੀਂ ਇੱਕ ਸਪੈਸ਼ਲ ਸਟਾਫ ਬਣਾਇਆ ਤਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਵੀ ਕੀਤਾ ਜਾ ਸਕੇ।
Bathinda ਤੋਂ ਧਰਮਚੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌ ਸੌ ਅਠੱਤਰ ਤਿਰਾਨਵੇਂ ਨੌ ਸੌ ਅਠੱਤਰ।